Punjab ਦੇ ਇੱਕ ਅਜਿਹੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪੰਦਰਾਂ ਅਕਤੂਬਰ ਨੂੰ ਨਹੀਂ ਹੋਣੀ ਪੰਚਾਇਤੀ ਚੋਣ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਲਾਧੂਕਾ ਦੀ ਪੰਚਾਇਤੀ ਚੋਣ ਰੱਦ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਬਾਰੇ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਫਾਜ਼ਿਲਕਾ ਨੇ ਦੱਸਿਆ ਹੈ ਕਿ ਪਿੰਡ ਲਾਧੂਕਾ ਵਿੱਚੋਂ ਪਿੰਡ ਅੱਚਾ ਢਿੱਕੀ ਦੀ ਪੰਚਾਇਤ ਅਲੱਗ ਬਣਾਈ ਗਈ ਹੈ, ਜਿਸ ਕਾਰਨ ਵਾਰਡਬੰਦੀ ਹੋਣੀ ਬਾਕੀ ਹੈ, ਜਿਸ ਕਾਰਨ ਇਹ ਪਿੰਡ ਦੀ ਪੰਚਾਇਤੀ ਚੋਣ ਰੱਦ ਕੀਤੀ ਗਈ ਹੈ ਅਤੇ ਅਗਲੇ ਹੁਕਮਾਂ ਤੱਕ ਇਹ ਪੰਚਾਇਤੀ ਚੋਣ ਰੱਦ ਕੀਤੀ ਗਈ ਹੈ। ਇਸ ਬਾਰੇ ਹੋਰ ਕੀ ਕਹਿਣਾ ਹੈ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਫਾਜ਼ਿਲਕਾ ਦਾ, ਤੁਹਾਨੂੰ ਸੁਣਾਉਂਦੇ ਹਾਂ।
ਇਸ ਕਰਕੇ ਪੁਰਾਣੀ ਪੰਚਾਇਤ ਦੀ ਵਾਰਡਬੰਦੀ ਵੀ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਦੋਨਾਂ ਪੰਚਾਇਤਾਂ ਦੀ ਵਾਰਡਬੰਦੀ ਜਿਹੜੀ ਹੈ ਨਵੇਂ ਸਿਰੋਂ ਨੋਟੀਫਾਈ ਹੋਣੀ ਹੈ। ਜਦੋਂ ਨੋਟੀਫਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਦੀ ਵੋਟਰ ਸੂਚੀ ਤਿਆਰ ਹੋ ਜਾਏਗੀ। ਜਿਹੜੀ ਰਿਜ਼ਰਵੇਸ਼ਨ ਹੈ, ਉਹ ਲਾਧੂਕਾ ਦੀ ਵੀ ਔਰ ਅੱਚਾ ਢਿੱਕੀ ਪੰਚਾਇਤ ਦੀ ਰਿਜ਼ਰਵੇਸ਼ਨ ਸਰਪੰਚ ਪੰਚਾਂ ਦੀ ਆਪ ਉਹ ਅਸੀਂ ਕਰ ਦਿੱਤੇ ਆ, ਉਹ ਹੋ ਚੁੱਕੀ ਹੈ। ਰਿਜ਼ਰਵੇਸ਼ਨ ਤੇ ਉਹੀ ਰਹਿਣੀ ਹੈ। ਸਾਡੀਆਂ ਸਾਡੇ ਜ਼ਿਲ੍ਹੇ ਦੀਆਂ ਪਹਿਲੇ ਚਾਰ ਸੌ ਚੌਂਤੀ ਪੰਚਾਇਤਾਂ ਸੀਗੀਆਂ, ਅੱਚਾ ਢਿੱਕੀ ਨਵੀਂ ਹੋਣ ਦੇ ਵਿੱਚ ਆਉਣ ਕਰਕੇ ਹੁਣ ਚਾਰ ਸੌ ਪੈਂਤੀ ਹੋ ਗਈਆਂ। ਦੋ ਜਿਹੜੀਆਂ ਪੰਚਾਇਤਾਂ ਨੇ, ਇਹਦੀ ਵਾਰਡਬੰਦੀ ਦੀ ਨੋਟੀਫਿਕੇਸ਼ਨ ਤੋਂ ਬਾਅਦ ਵੋਟਰ ਸੂਚੀ ਤਿਆਰ ਹੋਣ ਤੇ ਇਹਨਾਂ ਦੀ ਜਿਹੜੀ ਬਾਈ ਇਲੈਕਸ਼ਨ ਜਿਹੜੀ ਹੋ ਜਾਏਗੀ।